ਜਿੱਥੇ ਗੱਲ ਰੋਟੀ ਆਏ ਦੀ ਮੈਂ ਉਹੀ ਪੁੱਛਣਾ ਜੀ। ਇੱਕ ਮਤਲਬ ਫਰਕ ਹੁੰਦਾ ਨਾ ਖਾਣ ਪੀਣ ਦਾ ਵੀ ਜੀ। ਮੈਂ ਕਹਾਂ ਵੀ ਮੈਂ 12 ਰੋਟੀਆਂ ਖਾਂਦਾ, ਮੇਰੇ ਮੂੰਹ ਜੱਜਦੀ ਨਹੀਂ ਇਹ ਗੱਲ ਜੀ। ਆ ਵੀ ਕਿੰਨੀਆਂ ਰੋਟੀਆਂ ਖਾਂਦੇ ਹੋ ਜੀ?
ਦੋ।
ਦੋ ਰੋਟੀਆਂ। ਇਹ ਮਜ਼ਾਕ ਹੈ ਜੀ। ਕੀ ਕੀ ਫੈਸਿਲਿਟੀ ਹੁੰਦੀ ਜਿਹੜੀਆਂ ਤੁਹਾਨੂੰ ਪ੍ਰੋਵਾਈਡ ਲੱਗਦੇ ਨੂੰ ਵੀ ਆਹ ਚੀਜ਼ਾਂ ਪਿੰਡ 'ਚ ਹੈਗੀਆਂ ਹੈਗੀਆਂ ਨੇ ਤੇ ਆਹ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਜੀ?
ਮੈਨੂੰ ਲੱਗਦਾ ਸਾਰੀਆਂ ਹੀ ਫੈਸਿਲਿਟੀਜ਼ ਨੇ, ਜਿੱਦਾਂ ਕਿ ਹੋਰ ਵਿਲੇਜਿਸ ਨੂੰ ਜੇ ਕੋਈ ਵੀ ਮਤਲਬ ਕੋਈ ਵੀ ਫੈਸਿਲਿਟੀਜ਼, ਸਾਰੀਆਂ ਸ਼ੋਪਸ ਪ੍ਰੋਵਾਈਡਡ।
ਕੋਈ ਨਾ, ਸੋਚੋ ਸੋਚੋ ਸੋਚੋ, ਉਲਝੇ ਨਾ ਕੰਮ, ਪਿੰਡ ਵੱਡਾ। ਕਾਰ ਕਿਹੜੀ ਸੋਚੇ ਵੀ ਯਾਰ ਆਹ ਪੱਕਾ ਕਰ ਲੈਣੀ ਲੈਣੀ, ਫਿਰ ਮੰਮੀ ਨੂੰ ਝੂਟੇ ਦਵਾਇਆ ਕਰਾਂਗੇ ਜੀ।
ਨਹੀਂ, ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਕਾਰ ਸੋਚੀ ਨਹੀਂ ਦਾ।
ਸ਼ੁਕਰ ਆ ਸੱਚਾ ਪਾਤਸ਼ਾਹ ਬਚ ਗਏ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਮੇਰਾ ਮੇਨਲੀ ਸ਼ੌਂਕ ਹੈਗਾ ਰੀਡਿੰਗ ਬੁੱਕਸ, because ਜਦੋਂ ਆਪਾਂ ਬੁੱਕ ਰੀਡ ਕਰਦੇ ਹਾਂ ਤਾਂ ਆਪਣੀ ਪਰਸਨੈਲਿਟੀ ਹੋਰ ਡਿਵੈਲਪ ਹੁੰਦੀ।
ਯਾਰ ਇਦਾਂ ਦੇ ਜਵਾਕ ਹੁੰਦੇ ਅਸਲ ਜਿਹੜੇ ਅਸਲ ਪੜ੍ਹਾਈ ਵਾਲੇ ਹੁੰਦੇ ਆ। ਪਤਾ ਲੱਗਦਾ ਨਹੀਂ ਵੀ ਮਤਲਬ ਪੜ੍ਹਾਈ ਵਾਲੀਆਂ ਗੱਲਾਂ ਬਾਤਾਂ ਕਰਦੀ ਆ। ਹਾਂ, ਹੁਣ ਤੁਸੀਂ ਇੱਧਰ ਦੇਖਿਓ। ਰੀਡ ਬੁੱਕ ਦਾ ਸ਼ੌਂਕ ਹੈ ਕਿ ਬੁੱਕ ਰੀਡ ਕਰਨ ਦਾ? ਹਾਂ, ਕਿਉਂ? ਮੈਨੂੰ ਪਤਾ ਸੀ। ਕੀ ਲੱਗਦਾ ਕੀ ਹੈ ਵੀ ਯਾਰ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਜਿਹੜੀ ਆਹ ਚੀਜ਼ ਜਿਹੜੀ ਕਮੀ ਆ ਮਹਿਸੂਸ ਹੁੰਦੀ ਹੈ ਜੀ?
ਮੇਰੇ ਡੈਡੀ ਦੀ।
ਹੂੰ ਹੂੰ
ਸਾਰਿਆਂ ਨੂੰ ਹੀ ਹੁੰਦੀ ਆ। ਕਈ ਵਾਰ ਵੱਡੇ ਡੈਡੀ ਹੁਣੀ ਰੋਣ ਵੀ ਲੱਗ ਜਾਂਦੇ ਆ ਵੀ ਜੇ ਉਹ ਹੁੰਦੇ ਤਾਂ ਕੁਛ ਹੋਰ ਮਾਹੌਲ ਹੋਣਾ ਸੀ।
ਹੂੰ ਇਹ ਪਰਿਵਾਰ ਜਾਂ ਕਈ ਜਵਾਕ ਇਦਾਂ ਦੇ ਮਿੱਤਰੋ ਨਾ ਜਿਹੜੇ ਆਪਣੇ ਮਾਪਿਓ ਦੀ ਕਦਰ ਨਹੀਂ ਕਰਦੇ ਹੈਗੇ ਜੀ। ਤੁਸੀਂ ਦੇਖਣਾ ਅਨਾਥ ਆਸ਼ਰਮ ਬਣੇ ਪਏ ਨੇ, ਉੱਥੇ ਵੀ ਜਾ ਕੇ ਲੋਕੀ ਸਿੱਟੇ ਆਉਂਦੇ ਆ ਨਾ ਆਪਦੇ ਮਾਪਿਆਂ ਨੂੰ ਹੈਗੇ। ਤੁਹਾਨੂੰ ਕੀ ਲੱਗਦਾ ਵੀ ਉਹ ਚੀਜ਼ ਕਿਤੇ ਨਾ ਕਿਤੇ ਨਹੀਂ ਕਿ ਵੀ ਜਵਾਕ ਇਦਾਂ ਕਿਉਂ ਕਰਦੇ ਆ?
ਪਤਾ ਨਹੀਂ, ਉਹਨਾਂ ਨੂੰ ਵੈਲਿਊ ਨਹੀਂ ਹੁੰਦੀ ਆਪਦੇ ਪੇਰੈਂਟਸ ਦੀ। ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਬਹੁਤ ਜ਼ਿਆਦਾ ਵੈਲਿਊ ਹੁੰਦੀ ਆ।
ਉਹ ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਧੂਰੀ ਵੀ ਹੈ। ਠੀਕ ਹੈ ਜੱਟਾ। ਸੋ ਇੰਸਟੀਚਿਊਟ ਦਾ ਨਾਮ ਹੈ ਭਾਈ ਦਾ Edge Institute Dhuri ਹੈ ਜੀ। ਸਟਾਰਟਿੰਗ ਹੀ ਕਹਿ ਦਾਂਗੇ ਭਾਈ IELTS PTE ਲਈ ਮੰਨਿਆ ਪਰਮੰਨਿਆ ਇੰਸਟੀਚਿਊਟ ਹੈ, ਜਿੱਥੇ ਅੱਜ ਦੇ ਸਮੇਂ ਨਾ ਆਪਾਂ ਗੱਲਬਾਤ ਕਰੀ ਵੀ ਜਵਾਕ ਇੰਸਟੀਚਿਊਟ ਜਵਾਕ ਨੇਗੇ ਤੇ ਇੱਥੇ ਮੈਨੂੰ ਬੜੀ ਸੋਹਣੀ ਜਿਹੜੀ ਰੌਣਕ ਹੈ ਦੇਖਣ ਨੂੰ ਮਿਲ ਰਹੀ ਹੈ। ਸੋ ਬਹੁਤ ਸਮਾਂ ਨਾ ਲਾਉਂਦੇ ਜਿਹੜੀ ਅਸੀਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਬਾਈ ਜਿਹੜੀ ਬੱਚਿਆਂ ਨਾਲ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਲਓ ਬਾਈ, ਤੁਹਾਡੀ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਲਤੀ ਨਾਲ ਬੁਲਾਈ ਹੈ ਮੈਨੂੰ ਲੱਗਦਾ, ਜਾਂ ਮਨ ਮਾਰ ਕੇ ਬੁਲਾਈ ਹੈ ਨਾ?
ਨਾ ਨਾ, ਦਿਲੋਂ ਬੁਲਾਈ ਆ।
ਹਾਂ, ਅੱਜ ਦਿਲੋਂ ਬੁਲਾਈ ਹੈ, ਪਿਆਰੀ ਜ਼ਿਆਦਾ ਫਿਰ। ਨਾਮ ਕੀ ਹੈ ਜੱਟਾ?
ਤੇਜਿੰਦਰ ਸਿੰਘ।
ਤੇਜਿੰਦਰ ਸਿੰਘ ਬਾਈ, ਕਿੱਥੋਂ ਜੀ?
ਠੀਕਰੀਵਾਲ ਬਰਨਾਲਾ।
ਠੀਕਰੀਵਾਲ ਤੋਂ। ਇੱਥੇ ਕੀ ਕਰਦੇ ਹੋ?
ਪੜ੍ਹਦਾ ਗਾ।
ਹੈ ਪੜ੍ਹਦਾ ਕੁਛ ਤਾਂ ਪੜ੍ਹਦਾ ਹਾਂ, ਮੰਨ ਲਓ IELTS PTE ਆਇਲਸ ਕਰਦਾ, ਐਂ ਕਰਕੇ ਕਰਦਾ ਆਇਲਸ?
IELTS ਕਰਦਾ, ਆਇਲਸ। ਨਾ, ਐਂ ਕਰਕੇ ਕਰਦਾ, ਐਂ ਕਰਕੇ।
ਐਂ ਕਰਕੇ ਕਰਦਾ।
ਹਾਂ।
ਠੀਕ ਹੈ ਬਈ, ਠੀਕ ਹੈ। ਸ਼ੌਂਕ ਹੀ ਰੱਖਦੇ ਹੋ?
ਸਾਰੇ ਸ਼ੌਂਕ ਆ, ਗਾਣੇ ਗੂਣੇ ਸੁਣ ਲੈਂਦੇ ਆ, ਲਿਖ ਲੈਂਦੇ ਆ।
ਗਾਣੇ ਸੁਣ ਵੀ ਲੈਣਾ ਤੇ ਲਿਖ ਵੀ ਲੈਣਾ।
ਹਾਂ।
ਬਈ ਗਾਣਾ ਸੁਣੀਏ ਫਿਰ ਪਹਿਲਾਂ ਮੁੰਡੇ ਦਾ, ਸਟਾਰਟਿੰਗ ਪਹਿਲਾਂ ਗਾਣੀ ਆਉਣ ਦੋ ਬਈ।
ਮਾੜਾ ਜਿਹਾ ਮਾਹੌਲ ਬਣਨ ਦੇ, ਫਿਰ ਸੁਣਾਵਾਂਗੇ।
ਕਿਹੋ ਜਿਹਾ ਮਾਹੌਲ ਬਣਾਉਣ ਫਿਰਦਾ ਓਏ?
ਇਹ ਬਸ ਮਾਹੌਲ ਬਣੇ ਹੀ ਪਿਆ ਅਸਲ। ਜਦੋਂ ਕਹਿੰਦੇ ਸਿੰਗਰ ਆ ਜਾਂਦਾ ਨਾ, ਮਾਹੌਲ ਤਾਂ ਉਦੋਂ ਹੀ ਬਣ ਜਾਂਦਾ ਹੁੰਦਾ ਜਦੋਂ ਸਿੰਗਰ।
ਨਾ ਨਾ, ਕੋਈ ਨਹੀਂ, ਬਹਾਨਾ ਤਾਂ ਫਿਰ ਸੁਣਾ ਦਾਂਗੇ।
ਸਪੋਜ਼ ਕਰ ਵੀ ਤੂੰ ਸਿੰਗਰ ਬਣ ਗਿਆ ਯਾਰ,
ਸਿੰਗਰ ਦਾ ਬਣਨਾ ਹੀ ਨਹੀਂ।
ਤੇ ਬਣਨਾ ਕੀ ਹੈ ਫਿਰ? ਰਾਈਟਰ।
ਰਾਈਟਰ।
ਚਲੋ ਚੰਗੀ ਗੱਲ ਹੈ, ਰਾਈਟਰ ਤੁਸੀਂ ਜ਼ਰੂਰ ਬਣੋ ਤੇ ਕੋਈ ਆਪਣੀ ਲਿਖਿਆ ਹੋਇਆ ਕਲਮ ਚੋਂ ਗਾਣਾ ਕੋਈ ਵੀ ਜਾਂ ਕੋਈ ਸ਼ਾਇਰ ਆਉਣ ਦੋ ਫਿਰ।
ਫਿਰ ਮਾੜਾ ਜਿਹਾ ਸੁਣਾ ਦਾਂਗੇ, ਮਾਹੌਲ ਬਣ ਜੂ।
ਉਹ ਮਾਹੌਲ ਨਹੀਂ ਬਣਦਾ ਤੇਰਾ। ਠੀਕ ਹੈ ਬਈ, ਠੀਕ ਹੈ, ਠੀਕ ਹੈ। ਅੱਛਾ, ਸ਼ੌਂਕ ਕੀ ਕੀ ਰੱਖਦੇ? ਇੱਕ ਤਾਂ ਚਲੋ ਲਿਖਣ ਦਾ ਸ਼ੌਂਕ ਹੈ।
ਹਾਂ, ਖੇਡਾਂ ਖੂਡਾਂ ਖੇਡ ਲੈਂਦੇ ਹਾਂ, ਕ੍ਰਿਕਟ ਵਗੈਰਾ।
ਹਾਂ ਨਹੀਂ ਚਲੋ ਸਪੋਰਟਸ ਵੱਲ ਜੁੜੇ ਹੋ, ਵਧੀਆ ਗੱਲ ਹੈ।
ਹੂੰ।
ਹੁਣ ਪਹਿਲਾਂ ਵਾਂਗੂ ਗਰਾਊਂਡਾਂ 'ਚ ਮੁੰਡੇ ਮਾਂਡੇ ਮਿਲਦੇ ਨੇ ਵਧੀਆ ਜਾਂ ਘੱਟ ਗਿਆ ਮਾਹੌਲ ਪਹਿਲਾਂ ਨਾਲੋਂ?
ਨਾ, ਮਿਲਦੇ ਆ, ਬਹੁਤ ਮਿਲਦੇ ਆ, ਪਿੰਡ ਤਾਂ ਸਾਡੇ ਬਹੁਤ ਨੇ।
ਹੂੰ।
ਹੁਣ ਸ਼ਹਿਰਾਂ ਸ਼ੁਰਾਂ 'ਚ ਮਤਲਬ ਹੋਰ ਚੀਜ਼ਾਂ 'ਚ ਪੈ ਗਏ, ਪਤਾ ਹੀ ਆ ਤੁਹਾਨੂੰ।
ਕੀ ਕਹਣਾ ਚਾਹੁੰਦਾ ਮੇਰੇ ਮੂੰਹੋਂ? ਅੱਛਾ ਠੀਕ ਹੈ, ਮਤਲਬ ਪਿੰਡਾਂ ਚਲੋ ਹਜੇ ਵੀ ਮਾਹੌਲ ਸਹੀ ਹੈਗਾ।
ਹਾਂ, ਪਿੰਡਾਂ 'ਚ ਹੈਗਾ, ਗਰਾਊਂਡ ਸਾਂਭੇ ਹੋਏ ਹੈਗੇ, ਬਾਹਰ ਸਭ ਸਭ ਸਹੀ ਹੈਗਾ।
ਹੂੰ, ਠੀਕ ਹੈ ਜੀ, ਮਤਲਬ ਓਕੇ ਚੱਲਦੀ ਹੈ ਪਿੰਡ ਦੀ ਲਾਈਫ ਵਿੱਚੋਂ ਖੁਸ਼ ਹਾਂ ਵਧੀਆ?
ਹਾਂ, ਖੁਸ਼ ਆ ਮੈਂ ਤਾਂ ਪੂਰਾ।
ਹਾਂ, ਕੀ ਕਰਨਾ ਚਾਹੁੰਦਾ ਲਾਈਫ ਦੇ ਵਿੱਚ?
ਕਰਨਾ ਤਾਂ ਬਹੁਤ ਕੁਛ ਆ, ਹੱਥ ਪੱਲੇ ਨਹੀਂ ਪੈਂਦਾ ਕਿਸੇ ਪਾਸੇ।
ਹੱਥ ਤੇ ਪੱਲਾ ਨਹੀਂ ਪੈਂਦਾ।
ਹਾਂ, ਇੱਕ ਚੀਜ਼ ਦਾ ਪਵੇ ਫਿਰ ਤਾਂ ਕੁਛ ਨਾ ਕੁਛ ਹੋ ਜੂ।
ਠੀਕ ਹੈ, ਕੀ ਕਰਨ ਨੂੰ ਕੀ ਫਿਰਦਾ ਲਾਈਫ ਦੇ ਵਿੱਚ? ਫਿਰ ਵੀ ਕੋਈ ਸੋਚਿਆ ਹੁੰਦਾ ਵੀ ਯਾਰ ਆਹ ਚੀਜ਼ ਤਾਂ ਫਿਰ ਕਰੀਏ ਯਾਰ।
ਚੱਲ ਇਹੀ ਆ ਹੁਣ ਵੀ ਬਾਹਰ ਵਗ ਜੇ, ਹੋ ਜੇ ਸੈੱਟ ਕਿਸੇ ਪਾਸੇ। ਠੀਕ ਆ।
ਠੀਕ ਹੈ, ਕਿੱਥੇ ਸੈੱਟ ਹੋਣ ਨੂੰ ਫਿਰਦੇ ਹੋ? ਮੰਨ ਕੇ ਚਲੋ ਬਾਹਰ।
ਆਪਾਂ ਚੱਲੇ ਆ ਅਮੈਰੀਕਾ ਦੀ ਫਾਈਲ ਸੋਚਦੇ ਵੀ ਲਾ ਲਈਏ ਚੱਲ।
ਕਿਆ ਬਾਤ ਹੈ, ਬੜੀ ਚੰਗੀ ਹੈ, ਸਰਪੰਚ ਦੇ ਇੱਥੇ ਜਾਣਾ ਚਾਹੁੰਦਾ।
ਹਾਂ, ਉੱਥੇ ਬਸ ਸੋਚ ਲਿਆ, ਦਿਮਾਗ 'ਚ ਆਇਆ।
ਉੱਥੇ ਕਿਉਂ ਸੋਚਿਆ ਬਾਈ? ਆ ਚਲੋ ਦਿਮਾਗ 'ਚ USA ਆਇਆ, ਕੀ ਕਰੋਗੇ ਫਿਰ ਉੱਥੇ ਜਾ ਕੇ ਯਾਰ?
ਹਾਂ, ਉੱਥੇ ਜਾ ਕੇ ਚੱਲ ਆਪਦਾ ਕੰਮ ਕੁੰਮ ਕਰਾਂਗੇ, ਚਾਰ ਪੈਸੇ ਜੋੜਾਂਗੇ, ਅੱਗੇ ਵਧਾਂਗੇ ਜ਼ਿੰਦਗੀ 'ਚ।
ਹੂੰ
ਇੱਥੇ ਆ ਕੇ ਵੀ ਕੰਮ ਕੁੰਮ ਤੋਰਾਂਗੇ ਆਪਦਾ, ਮਤਲਬ ਇੰਡੀਪੈਂਡੈਂਟ ਹੋਵਾਂਗੇ, ਇਹੀ ਉਹ ਚੱਲ ਸੋਚ ਆ।
ਹੂੰ। ਨਹੀਂ ਇੱਥੇ ਉਹ ਲਾਈਫ ਹੈ ਨਹੀਂ ਇੰਡੀਪੈਂਡੈਂਟ ਵਾਲੀ, ਕੀ ਲੱਗਦਾ
ਇੱਥੇ ਤਾਂ ਕਿਹੜੀ ਇੰਡੀਪੈਂਡੈਂਟ ਵਾਲੀ ਲਾਈਫ ਹੈ ਯਾਰ।
ਉੱਥੇ ਇਹੋ ਜਿਹਾ ਕੀ ਇੰਡੀਪੈਂਡੈਂਟ ਦੇ ਵਿੱਚ ਤੁਹਾਨੂੰ?
ਇਹਦਾ 15,000 ਬਣਦਾ, ਜਿੰਨਾ ਮਰਜ਼ੀ ਤੂੰ ਉਹ ਕਰੀ ਚੱਲ।
ਸਹੀ ਗੱਲ ਹੈ। ਤੇ ਉੱਥੇ
ਉੱਥੇ ਦੇਖੋ ਕਿੰਨੇ ਬਣਦੇ ਆ, ਕਹਿੰਦੇ ਤਾਂ ਹੈਗੇ ਆ ਹੁਣ ਨਾਲ ਦੇ, ਕਹਿੰਦੇ 3-3 ਲੱਖ ਬਣ ਜਾਂਦਾ।
ਠੀਕ ਹੈ, ਮਤਲਬ ਯਾਰ ਪੈਸਾ ਬਹੁਤ ਜ਼ਰੂਰੀ ਹੋਇਆ ਪਿਆ ਇਸ ਸਮੇਂ ਨਾ।
ਹਾਂ, ਅਸੈਂਸ਼ੀਅਲ ਨੀਡ ਆ।
ਚਲ ਕੀ ਕਰੇਗਾ ਪੈਸੇ ਦਾ? ਚਲ ਵਾਹਿਗੁਰੂ ਮਿਹਰ ਕਰੇ, ਜ਼ਰੂਰ ਪੈਸਾ ਦੱਬ ਕੇ ਕਮਾਵੇਂ, ਸਾਡੇ ਤੇ ਲਈ ਹੀ ਦੁਆ ਹੈ।
ਬਹੁਤ ਪਤੀ ਆ ਬਾਈ ਤੁਹਾਨੂੰ, ਸਾਰਿਆਂ ਦੇ ਸ਼ੌਂਕ ਹੁੰਦੇ ਆ ਕੁਛ ਨਾ ਕੁਛ, ਸਾਰਿਆਂ ਨੇ ਪੂਰਨੇ ਹੁੰਦੇ ਆ, ਆਪਾਂ ਪੂਰ ਲਾਂਗੇ ਚੱਲ।
ਹੂੰ ਹਾਂ ਹੂੰ। ਕਿੰਨੀ ਕੁ ਸੋਚਦਾ ਮੇਰੀ ਮੰਥਲੀ ਇੰਨੀ ਕੁ ਪੈਸਾ ਮੈਨੂੰ ਬਣੀ ਚੱਲੇ ਬਹੁਤ ਆ, ਮੈਂ ਖੁਸ਼ ਹਾਂ ਮੇਰੀ ਲਾਈਫ ਦੇ ਵਿੱਚ।
ਉਹ ਤਾਂ ਰਾਜਦੇ ਨਹੀਂ ਹੁੰਦੇ ਇਨਸਾਨ, ਤੁਹਾਨੂੰ ਪਤਾ ਹੀ ਆ, ਜਿੰਨਾ ਮਰਜ਼ੀ ਬਣੀ ਜਾਵੇ।
ਐ ਤਾਂ ਮੈਨੂੰ ਪਤਾ ਤੇਰੀ ਨੀਤ ਮਾੜੀ ਹੈ, ਵੈਸੇ ਪੁੱਛਦਾ ਵੀ ਉਹ ਕਿੰਨਾ ਕੁ ਸੋਚੇ ਵੀ ਯਾਰ ਇੰਨਾ ਕੁ ਪੈਸਾ ਬਣੀ ਚੱਲੇ ਬਹੁਤ ਆ, ਬਸ ਖੁਸ਼ ਹੈ।
ਲੱਖ ਕੁ ਰੁਪਈਆ।
ਮਹੀਨੇ ਦਾ ਮਤਲਬ ਲੱਖ ਰੁਪਏ ਡਿਮਾਂਡ ਹੈ।
ਹਾਂ।
ਕੀ ਕਰੇਗਾ ਲੱਖ ਨੂੰ ਜੇ ਡਿਵਾਈਡ ਕਰਕੇ ਆਪਣੀ ਲਾਈਫ ਦੇ ਵਿੱਚ ਕਿੱਥੇ ਕਿੱਥੇ ਯੂਜ਼ ਕਰੇਗਾ?
ਪਹਿਲਾਂ ਤਾਂ ਮੈਨੂੰ ਐਂ ਕੋਈ ਆਪਦਾ ਕੰਮ ਤੋਰ ਲਈਏ ਵਧੀਆ ਚੱਲ, ਇੱਕ ਪੈਸਿਵ ਇਨਕਮ ਬਣੀ ਜਾਵੇ ਚੱਲ, ਕਿਸੇ ਪਾਸੋਂ ਆਈ ਜਾਵੇ ਪੈਸੇ।
ਹੂੰ ਹਾਂ, ਇਹ ਗੱਲ ਜ਼ਰੂਰੀ ਹੈ। ਠੀਕ ਹੈ।
ਅਤੇ ਬਾਕੀ ਚੱਲ ਥੋੜ੍ਹੇ ਮੋਟੇ ਸੇਵ ਕਰੀ ਜਾਓ, ਬਾਕੀ ਸ਼ੌਂਕ ਪੂਰੋ ਯਾਰ, ਇੱਥੇ ਕਿਹਨੇ ਰਹਿਣਾ ਗਾ, ਜਿੰਨੇ ਹੈਗੇ ਉਡਾਓ, ਕੋਈ ਨਹੀਂ ਚੱਕਰ ਹੀ ਨਹੀਂ।
ਹੂੰ ਠੀਕ ਹੈ। ਨਹੀਂ ਚਲੋ ਪੈਸਾ ਪੂਸਾ ਚਲੋ ਵਧੀਆ ਉਡਾਉਣਾ ਵੀ ਚਾਹੀਦਾ। ਤੇ ਲੱਖ ਰੁਪਏ ਤੇਰੇ ਹਿਸਾਬ ਨਾਲ ਇੱਕ ਚੰਗੀ ਇਨਕਮ ਹੈਗੀ ਆ ਮੰਥਲੀ ਬੰਦੇ ਨੂੰ ਬਣੀ ਜਾਂਦੀ ਹੈ।
ਹਾਂ ਹਾਂ, ਹੈਗੀ।
ਨਾਮ ਕੀ ਹੈ ਜੀ?
ਮਹਿਕਦੀਪ ਕੌਰ।
ਹੈ ਜੀ?
ਮਹਿਕਦੀਪ ਕੌਰ।
ਮਹਿਕਦੀਪ ਕੌਰ। ਆਉਂਦੀ ਹੈ ਜੀ ਮਹਿਕ?
ਠੀਕ ਹੈ ਜੀ, ਤੁਸੀਂ ਐਵੇਂ ਕਰੋ ਜੀ, ਤੁਸੀਂ 50 ਤੋਂ ਗਿਣਤੀ ਸਟਾਰਟ ਕਰਨੀ ਹੈ, ਠੀਕ ਹੈ ਜੀ? ਕਿੰਨੇ ਤੋਂ ਜੀ?
50,
50 ਤੋਂ ਗਿਣਤੀ ਸਟਾਰਟ ਕਰਨੀ ਹੈ, ਪੁੱਠੀ ਬੋਲਣੀ ਹੈ ਲਗਾਤਾਰ ਫਲੋ ਦੇ ਵਿੱਚ, ਇੰਗਲਿਸ਼ ਦੇ ਵਿੱਚ ਜੀ।
50, 49, 48, 47, 46, 45, 44, 43, 42, 41, 30।
40 ਨਹੀਂ, ਹਾਂ ਹਾਂ, ਨਹੀਂ, ਸਟਾਰਟ ਕਰੋ, ਇੱਥੇ ਸਟਾਰਟ ਕਰੋ।
30 ਹੀ ਆਊਗਾ।
ਹਾਂ ਹਾਂ, ਬੋਲੋ ਬੋਲੋ।
40 ਆਊਗਾ।
40 ਆਓ, ਵੈਸੇ ਤਾਂ ਹੀ ਚੱਲੂਗਾ ਕੰਮ ਹੈ, ਉਲਝ ਗਿਆ ਸੀ ਕੰਮ। ਚਲੋ ਕੋਈ ਨਹੀਂ, ਦੁਬਾਰਾ ਸਟਾਰਟ ਕਰ ਦਿਓ, ਠੀਕ ਹੈ ਜੀ। 50 ਤੋਂ, 50 ਤੋਂ, 50 ਤੋਂ,
40 ਤੋਂ ਹੀ ਕਰ, 40 ਤੋਂ।
40 ਤੋਂ ਕਰਨੀ ਹੈ ਜੀ। ਚਲੋ 40 ਤੋਂ ਕਰ ਦਿਓ।
40, 39, 38, 37, 36, 35, 34, 33, 32, 31, 30।
ਅੱਗੇ ਵੀ ਕੁਛ ਆਉਂਦਾ ਹੁੰਦਾ ਪਿੱਛੇ ਅੱਗੇ।
29, 28, 27, 26, 25, 24, 23, 20।
23 ਤੋਂ ਬਾਅਦ ਵੀ ਕੰਮ ਉਲਝ ਗਿਆ ਹੈ। ਇੱਕ ਦੇਖੋ ਜੀ, ਗਿਣਤੀ ਤਾਂ ਵੈਸੇ ਉਹਨੂੰ ਪ੍ਰੋਪਰ ਆਉਂਦੀ ਹੈ, ਮਤਲਬ ਥੋੜ੍ਹਾ ਕਿਤੇ ਨਾ ਤੇ ਉਹ ਕੌਨਫੀਡੈਂਸ ਹੈ, ਡਰਾ ਰਿਹਾ ਤੁਹਾਨੂੰ ਉਹਨਾਂ ਦੀ। ਲੈ ਇਹ ਮਿੱਤਰੋ, ਸਾਡਾ ਜਿਹੜਾ ਸ਼ੋਅ ਲਾਉਣ ਦਾ ਮਕਸਦ ਆ ਨਾ, ਉਹ ਇਹੀ ਹੁੰਦਾ। ਸਾਡਾ ਕੋਈ ਮਕਸਦ ਕੁਛ ਇਹ ਨਹੀਂ ਵੀ ਅਸੀਂ ਬੱਚਿਆਂ ਨਾਲ ਹਾਸਾ ਖੇਡਾ ਕਰਨਾ, ਕਿਤੇ ਨਾ ਕਿਤੇ ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਵੀ ਸਾਡੇ ਇੱਕ ਸ਼ੋਅ ਤੇ ਤੁਹਾਡਾ ਅਪ ਹੋ ਜੇ। ਤੇ ਗਿਣਤੀ ਮੈਂ ਇਹ ਨਹੀਂ ਕਹੂੰਗਾ ਵੀ ਕੁੜੀ ਨੂੰ ਗਿਣਤੀ ਨਹੀਂ ਆਉਂਦੀ, ਬਟ ਕਿਤੇ ਨਾ ਕਿਤੇ ਉਹਨੇ ਕੀ ਹੋ ਗਿਆ ਵੀ ਮੈਂ ਹੁਣ ਬੋਲਣਾ, ਉਹਦਾ ਕੌਨਫੀਡੈਂਸ ਲੈਵਲ ਉਹ ਕਿਤੇ ਨਾ ਕਿਤੇ ਉਹਨੂੰ ਲੋਅ ਲੈ ਗਿਆ ਤੇ ਉਹਨੂੰ ਗਿਣਤੀ ਬੋਲਣੀ ਔਖੀ ਲੱਗ ਰਹੀ ਹੈ। ਠੀਕ ਹੈ ਜੀ, ਲਾਜ ਹੀ ਰੱਖਦੀ ਮੈਂ, ਮੈਨੂੰ ਪਤਾ ਗਿਣਤੀ ਤੈਨੂੰ ਆਉਂਦੀ ਨਹੀਂ ਹੈਗੀ। ਠੀਕ ਹੈ ਜੀ, ਚਲੋ ਕੋਈ। ਤੁਹਾਡਾ ਨਾਮ ਕੀ ਸੀ? ਮਹਿਕਪ੍ਰੀਤ ਕੌਰ ਜੀ।
ਮਹਿਕਦੀਪ।
ਮਹਿਕਦੀਪ ਕੌਰ, ਕਿੱਥੋਂ ਜੀ?
ਰੰਗੀਆਂ।
ਰੰਗੀਆਂ ਤੋਂ ਜੀ। ਕਿਆ ਬਾਤ ਹੈ, ਰੰਗੀਆਂ ਪਿੰਡ। ਘਰ ਪਰਿਵਾਰ ਕੌਣ ਕੌਣ ਹੈ ਜੀ?
ਮੰਮੀ, ਡੈਡੀ, ਦਾਦੀ ਤੇ ਦੋ ਭੈਣਾਂ।
ਦਾਦੀ ਤੇ ਦੋ ਭੈਣਾਂ। ਦਾਦੀ ਕੋਈ ਪੁਰਾਣੀ ਗੱਲਾਂ ਸੁਣਾਉਂਦੀ ਹੁੰਦੀ ਹੈ ਜੀ
ਸੁਣਾ ਦਿੰਦੇ ਆ।
ਕਿ ਦਾਦੀ ਮਾਡਰਨ ਜ਼ਮਾਨੇ ਦੀ ਹੈ ਜੀ?
ਨਹੀਂ, ਠੀਕ ਨੇ, ਵਧੀਆ ਨੇ।
ਹਾਂ, ਵੀ ਮਾਡਰਨ ਜ਼ਮਾਨੇ ਦੀ ਵੀ ਹੈ ਜੀ,
ਸਾਡੇ ਵਰਗੇ ਮਤਲਬ ਵਧੀਆ ਨੇ ਸਾਨੂੰ।
ਤੁਹਾਡੇ ਵਰਗੇ ਆ ਵਿਚਾਰੇ ਜੀ। ਉਹ ਵੀ ਆਈਡੀ ਬਣਾਈ ਹੋਈ ਦਾਦੀ ਇੰਸਟਾਗ੍ਰਾਮ ਤੇ ਜੀ, ਮਾੜਾ ਮੋਟਾ ਸਨੈਪਚੈਟ ਹੋਵੇ। ਠੀਕ ਹੈ ਜੀ। ਅੱਜ ਕੱਲ੍ਹ ਇਹ ਵੀ ਹੋ ਗਿਆ ਨਾ, ਆਪਣੇ ਮਾਪੇ ਵੀ ਤੁਹਾਨੂੰ ਪਤਾ ਟਾਈਮ ਨਾਲ ਅਪਡੇਟ ਹੋ ਗਏ ਜੀ। ਪਹਿਲਾਂ ਜਿਵੇਂ ਆਪਾਂ ਗੱਲ ਆਪਣੇ ਕੁਛ ਕੁ, ਸਾਰੇ ਨਹੀਂ ਕਹੂੰਗਾ, ਕੁਛ ਕੁ ਮਿੱਤਰ ਇਦਾਂ ਦਾ ਹੋ ਗਿਆ ਵੀ ਆਪਣੇ ਘਰ ਪਰਿਵਾਰ 'ਚ ਆਪਣੇ ਮੰਮੀ ਡੈਡੀ ਵੀ ਸਾਰੇ ਐ ਸਨੈਪਚੈਟ, WhatsApp ਨਹੀਂ ਸਾਰੇ ਚਲਾਉਣ ਹੀ ਲੱਗ ਗਏ। WhatsApp ਹੋ ਗਿਆ, YouTube ਚਲਾਉਂਦੇ ਆ ਜੀ ਘਰੇ ਸਾਰੇ ਜੀ। ਕੀ ਲੱਗਦਾ ਕਿ ਵੀ ਉਹ ਚੀਜ਼ ਜ਼ਰੂਰੀ ਹੋ ਗਿਆ ਜੀ ਕਿਤੇ ਨਾ ਕਿਤੇ ਟਾਈਮ ਦੇ ਨਾਲ?
ਸਾਰੇ ਹੀ ਚਲਾਉਂਦੇ ਆ ਤਾਂ ਉਹ ਵੀ ਚਲਾ ਲੈਂਦੇ ਆ।
ਠੀਕ ਹੈ ਭੈਣ ਮੇਰੀ, ਥੋੜ੍ਹਾ ਜਿਹਾ ਉਲਝਦਾ ਕੰਮ ਹੈ। ਠੀਕ ਹੈ, ਤੇ ਕੀ ਕਰਨਾ ਕੀ ਚਾਹੁੰਦੇ ਲਾਈਫ ਦੇ ਵਿੱਚ ਜੀ?
ਬਾਹਰੇ ਰਹਿਣਾ ਗਾ।
ਬਾਹਰੇ ਜਾਓਗੇ, ਠੀਕ ਹੈ ਜੀ। ਕੀ ਕਰੋਗੇ ਬਾਹਰ ਜਾ ਕੇ?
ਕੰਮ ਕਰਾਂਗੇ, ਘਰ ਬਾਰ ਦੇਖਾਂਗੇ, ਮਤਲਬ ਘਰਦਿਆਂ ਨੂੰ ਪ੍ਰਾਊਡ ਕਰਵਾਉਣਾ ਗਾ ਥੋੜ੍ਹਾ।
ਕਿਆ ਕੀ ਸੋਚਿਆ ਕਿ ਵੀ ਕੁੜੀ ਨੇ ਵੀ ਯਾਰ ਮੈਂ ਆਹ ਚੀਜ਼ ਲਾਈਫ ਦੇ ਵਿੱਚ ਕਰ ਜਾਣਾ ਜੇ ਤਾਂ ਮੇਰੀ ਬੱਲੇ ਬੱਲੇ ਤੇ ਮੇਰੇ ਘਰ ਦੇ ਬਹੁਤ ਖੁਸ਼ ਹੈ?
ਨਹੀਂ, ਘਰ ਦੇ ਖੁਸ਼ ਹੋ ਜਾਣ ਬਸ, ਉੱਥੇ ਹੀ ਠੀਕ ਆ।
ਅੱਛਾ, ਉੱਥੇ ਠੀਕ ਹੈ ਜੀ, ਠੀਕ ਹੈ ਜੀ। ਮਾਂ ਪਿਓ ਦੀ ਕੀ ਇੱਕ ਡ੍ਰੀਮ ਹੁੰਦਾ ਵੀ ਪਹਿਲਾਂ ਮਾਪਿਆਂ ਨੇ ਕੁਛ ਹੋਰ ਸੋਚਿਆ ਹੁੰਦਾ, ਟਾਈਮ ਦੇ ਨਾਲ ਬਾਅਦ 'ਚ ਮਾਂ ਪਿਓ ਕੁਛ ਆਹ ਸੋਚਣ ਲੱਗ ਗਏ ਵੀ ਸਾਡੀ ਕੁੜੀ ਬਈ ਆਹ ਕਰ ਲੇ।
ਨਹੀਂ, ਉਹਨਾਂ ਦਾ ਤਾਂ ਇਹੀ ਆ ਵੀ ਬਸ ਵਧੀਆ ਕਰੇ, ਜਿਹੜਾ ਕੁਛ ਇਹਨੇ ਕਰਨਾ ਕਰ ਲਏ।
ਠੀਕ ਹੈ ਜੀ। ਤੁਸੀਂ ਕਿਹੜੀ ਕੰਟਰੀ ਸੋਚਿਆ ਜੀ?
ਆਸਟ੍ਰੇਲੀਆ।
ਆਸਟ੍ਰੇਲੀਆ ਸੋਚਿਆ ਜੀ, ਠੀਕ ਹੈ। ਤੁਸੀਂ ਜ਼ਰੂਰ ਆਸਟ੍ਰੇਲੀਆ ਜਾਓ ਜੀ, ਠੀਕ ਹੈ ਜੀ। ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਆਸਟ੍ਰੇਲੀਆ ਨੂੰ ਜੀ?
ਕੁਛ ਨਹੀਂ ਕਹਿਣਾ ਆਸਟ੍ਰੇਲੀਆ ਨੂੰ ਜੀ। ਠੀਕ ਹੈ ਭੈਣ ਮੇਰੇ, ਚਾਹੁੰਦੀ ਵੈਸੇ ਬਹੁਤ ਵਧੀਆ ਗੱਲਬਾਤ ਕੀਤੀ ਹੈ। ਸੋ ਇੱਧਰ ਤੁਸੀਂ ਮੋਢੇ 'ਤੇ ਹੱਥ ਰੱਖਿਆ ਸੀਗਾ ਜੀ, ਡਰਨਾ ਚਾਹੀਦਾ ਜੀ। ਸਤਿ ਸ੍ਰੀ ਅਕਾਲ ਭਾਈ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਕੋਮਲਪ੍ਰੀਤ ਕੌਰ।
ਕੋਮਲਪ੍ਰੀਤ ਕੌਰ। ਮਹਾਰਾਜ ਜੀ ਕਿੱਥੋਂ ਜੀ?
ਘਨੌਰ ਖੁਰਦ।
ਘਨੌਰ ਖੁਰਦ ਤੋਂ। ਆ ਮਾਈਕ ਫੜੋ ਜੀ, ਦੇਖ ਕੇ ਤੋੜ ਨਾ ਦਿਓ ਜੀ। ਘਨੌਰ ਖੁਰਦ ਤੁਸੀਂ ਬਿਲੋਂਗ ਕਰਦੇ ਹੋ ਜੀ। ਸਾਰਾ ਸ਼ਡਿਊਲ ਦੱਸਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਜੀ, ਆਥਣ ਤੱਕ ਦੀ ਮੰਨ ਲਓ ਪ੍ਰੋਪਰ, ਠੀਕ ਹੈ ਜੀ, ਵੀ ਕਿਵੇਂ ਕਿਵੇਂ ਉੱਠਦੇ ਹੋ, ਕਿਵੇਂ ਕਿਵੇਂ ਖਾਣੇ ਪੀਣੇ ਹੋ ਪ੍ਰੋਪਰ ਜੀ। ਆਉਣ ਦਿਓ ਜੀ।
6 ਵਜੇ ਉੱਠਦੇ ਹੁੰਦੇ ਹਾਂ, ਫਿਰ ਲਿਸਨਿੰਗ ਵਗੈਰਾ ਕਰ ਲਈਦਾ।
ਕਿਆ ਬਾਤ ਹੈ, 6 ਵਜੇ ਤੁਸੀਂ ਉੱਠਦੇ ਹੋ। ਲਿਸਨਿੰਗ ਕਿੰਨੇ ਵਜੇ ਸਟਾਰਟ ਕਰਦੇ ਹੋ ਜੀ?
6:30, ਕਈ ਵਾਰ 6:45 'ਤੇ ਵੀ ਹੋ ਜਾਂਦੀ।
ਅੱਛਾ, ਟਾਈਮ ਪ੍ਰੋਪਰ ਹੈ ਜੀ, ਠੀਕ ਹੈ ਜੀ। 6:45 ਤੁਸੀਂ ਲਿਸਨਿੰਗ ਸਟਾਰਟ ਕਰ ਲਈ, ਫੇਰ ਜੀ
ਫਿਰ ਅੱਧੇ ਘੰਟੇ ਤੱਕ ਹੋ ਜਾਂਦੀ ਆ, 6 7:15 ਤੱਕ।
7:15 ਤੱਕ ਤੁਹਾਡੀ ਜਿਹੜੀ ਲਿਸਨਿੰਗ ਹੈ ਕੰਪਲੀਟ ਹੋ ਗਈ ਜੀ। Then ਜੀ
ਫਿਰ ਨਹਾ ਕੇ ਰੋਟੀ ਵਗੈਰਾ ਖਾ ਕੇ ਇੰਸਟੀਚਿਊਟ ਆ ਜਾਈਦਾ।
ਨਹੀਂ, ਮੇਨ ਪੁਆਇੰਟ ਤਾਂ ਛੱਡ ਹੀ ਗਏ ਜੀ, ਉਹੀ ਤਾਂ ਮੇਨ ਹੈ ਜੀ। ਜਿੱਥੇ ਗੱਲ ਰੋਟੀ ਆਏ ਤੇ ਮੈਂ ਉਹੀ ਪੁੱਛਣਾ ਜੀ। ਇੱਕ ਮਤਲਬ ਫਰਕ ਹੁੰਦਾ ਨਾ ਖਾਣ ਪੀਣ ਦਾ ਵੀ ਜੀ। ਮੈਂ ਕਹਾਂ ਮੈਂ 12 ਰੋਟੀਆਂ ਖਾਂਦਾ, ਮੇਰੇ ਮੂੰਹ ਜੱਜਦੀ ਨਹੀਂ ਗੱਲ ਜੀ। ਆ ਵੀ ਕਿੰਨੀਆਂ ਰੋਟੀਆਂ ਖਾਂਦੇ ਹੋ ਜੀ?
ਦੋ।
ਦੋ ਰੋਟੀਆਂ। ਇਹ ਮਜ਼ਾਕ ਹੈ ਜੀ, ਐ ਮਜ਼ਾਕ ਕਰਨਾ ਜੀ, ਸਾਰੇ ਕਰਦੇ, ਸਾਰਿਆਂ ਨੇ ਮਜ਼ਾਕ ਕਰਨਾ ਜੀ, ਵਧੀਆ ਸੋਹਣੇ ਤਰੀਕੇ ਦਾ ਮਜ਼ਾਕ ਕਰੋ। ਚਲੋ ਦੋ ਰੋਟੀਆਂ ਖਾਂਦੇ ਜੀ। ਇੱਕ ਹੁੰਦਾ ਨਾ ਕਿਸ ਦੀ ਆਦਤ ਨੇ ਕੋਈ ਰੋਟੀਆਂ ਬਾਹਲੀ ਤੇਜ਼ ਨਹੀਂ ਖਾਂਦਾ ਹੁੰਦਾ। ਤੁਸੀਂ ਦੇਖ ਲਓ ਮਿੱਤਰੋ, ਕਿਸੇ ਦਾ ਮੰਨ ਚਲੋ ਵੀ ਆਪਾਂ ਤਾਂ ਉਦੋਂ ਅੱਧੀ ਰੋਟੀ ਖਾਂਦੇ ਹਾਂ, ਉਦੋਂ ਉਹ ਬੰਦਾ ਦੋ ਰੋਟੀਆਂ ਖਾ ਜਾਂਦਾ ਜੀ। ਸਪੀਡ ਕਿੰਨੀ ਕੁ ਰੋਟੀਆਂ ਦੀ ਖਾਣ ਦੀ ਜੀ?
ਜੇ ਕਈ ਵਾਰ ਇੰਸਟੀਚਿਊਟ ਨੂੰ ਲੇਟ ਹੁੰਦੇ ਆ, ਫਿਰ ਛੇਤੀ ਛੇਤੀ ਖਾ ਕੇ ਆ ਜਾਂਦੇ।
ਛੇਤੀ ਦੀ ਖਾਣਾ, ਫਿਰ ਮਤਲਬ ਖਾਣੇ ਕਿਵੇਂ ਉਹਨੂੰ ਰੋਟੀ ਲੈ ਗਿਆ
ਤੁਸੀਂ ਐਵੇਂ ਖਾਂਦੇ ਹੋ?
ਤਾਂ ਮੈਂ ਨਹੀਂ ਐਵੇਂ ਖਾਂਦਾ ਜੀ।
ਮੈਨੂੰ ਲੱਗਦਾ ਤੁਸੀਂ ਐਵੇਂ ਖਾਂਦੇ ਹੋ।
ਉਹ ਨਹੀਂ ਨਹੀਂ, ਮੈਂ ਤਾਂ ਹੀ ਤਾਂ ਕਹਿਣਾ, ਮੈਂ ਹੁਣ ਕਹਾਂ ਮੈਂ ਦੋ ਰੋਟੀ ਖਾਣਾ, ਮੇਰੇ ਮੂੰਹ ਜਚੂਗੀ ਗੱਲ। ਮੈਂ ਜੋ ਦੋ ਰੋਟੀਆਂ ਖਾ ਨਹੀਂ, ਆਪਾਂ ਰੋਟੀ ਨੇ ਮੰਗ ਨਹੀਂ ਪੈਂਦੇ, ਆਪਦਾ ਆਪਦਾ ਖਾਣਾ ਪੀਣਾ ਹੁੰਦਾ ਜੀ ਹਰੇਕ ਨੇ।
ਹੂੰ।
ਦੋ ਰੋਟੀਆਂ ਤੁਸੀਂ ਸਵੇਰੇ ਖਾਧੀਆਂ ਜੀ, ਹੌਲੀ ਹੌਲੀ ਵੀ ਖਾਂਦੇ ਹੋ, ਤੇਜ਼ ਵੀ ਖਾਂਦੇ ਹੋ।
ਹਾਂਜੀ।
ਦਿਨ ਕੀ ਕਰਦੇ ਹੋ ਜੀ?
Then ਫਿਰ ਇੰਸਟੀਚਿਊਟ ਆ ਜਾਂਦੇ।
ਕਿੰਨੇ ਵਜੇ ਆਉਂਦੇ ਜੀ ਇੱਥੇ ਇੰਸਟੀਚਿਊਟ?
8:30।
8:30 ਵਜੇ ਜੀ। ਇੱਥੇ ਕਿਵੇਂ ਕਿਵੇਂ ਪੜ੍ਹਦੇ, ਰੂਟੀਨ 'ਚ ਦੱਸਿਓ ਜੀ।
ਇੱਥੇ ਪਹਿਲਾਂ ਸਪੀਕਿੰਗ ਕਰਦੇ ਹਾਂ, then ਫਿਰ ਰਾਈਟਿੰਗ, ਫਿਰ ਰੀਡਿੰਗ, ਫਿਰ ਲਿਸਨਿੰਗ।
ਫੇਰ ਲਿਸਨਿੰਗ ਹੈ। ਲਿਸਨਿੰਗ ਕਦੋਂ ਤੱਕ ਕੰਪਲੀਟ ਹੋ ਜਾਂਦੀ ਹੈ ਜੀ?
ਲਿਸਨਿੰਗ 1:15 ਤੱਕ।
ਇੱਕ ਤੱਕ। ਰੋਟੀ ਦੀ ਗੱਲ ਕਦੋਂ ਕਹੋਗੇ, ਮੈਂ ਉਹ ਪੁੱਛਣਾ ਚਾਹੁੰਦਾ। ਚਲੋ 1:15 ਤੱਕ ਲਿਸਨਿੰਗ ਕੰਪਲੀਟ ਹੋ ਗਈ, ਫਿਰ ਕੀ ਕਰਦੇ ਹੋ ਜੀ?
ਫਿਰ ਘਰੇ ਜਾਂਦੇ ਹਾਂ।
ਹਾਂ, then ਜੀ
ਘਰੇ ਜਾ ਕੇ ਬਸ ਫਿਰ ਕੀ ਕਰਦੇ ਹੁੰਦੇ ਆ?
ਰੋਟੀ ਫੇਰ ਖਾਂਦੇ ਹੁੰਦੇ ਜੀ?
ਨਹੀਂ।
ਦੁਪਹਿਰੇ ਨਹੀਂ, ਮਤਲਬ ਸ਼ਾਮ ਨੂੰ ਨਹੀਂ ਤੁਸੀਂ ਰੋਟੀ ਖਾਂਦੇ ਹੈਗੇ ਜੀ?
ਨਹੀਂ, ਖਾਂਦੇ ਹਾਂ।
ਹਾਂ, ਇੱਕ ਮਤਲਬ ਲਿਸਨਿੰਗ ਕਿੰਨੇ ਵਜੇ ਤੁਹਾਡੀ ਕੰਪਲੀਟ ਹੁੰਦੀ ਹੈ ਜੀ?
ਲਿਸਨਿੰਗ ਸਾਡੀ 1:15।
1:15 ਵਜੇ। 1:15 ਵਜੇ ਤੁਸੀਂ ਤੁਰੇ ਹੋਏ ਘਰੇ ਕਿੰਨੇ ਵਜੇ ਪਹੁੰਚਦੇ ਹੋ ਜੀ?
2 ਵਜੇ।
2 ਵਜੇ ਤੁਸੀਂ ਘਰੇ ਪਹੁੰਚੇ। ਹੁਣ 2 ਵਜੇ ਤੋਂ ਬਾਅਦ ਦਾ ਰੂਟੀਨ ਦੱਸਣਾ, ਮੈਂ ਸਵੇਰੇ ਆਇਆ ਸੀ, ਮੈਂ ਵੀ 7:45 ਤੇ ਮੇਰੀ ਭਾਈ ਆਹ ਖਤਮ ਹੋ ਗਈਆਂ। ਐ ਸ਼ਡਿਊਲ ਨਾਲ ਦੱਸਣਾ ਪ੍ਰੋਪਰ ਵਧੀਆ ਲੱਗਦਾ ਜੀ।
2 ਵਜੇ ਫਿਰ ਜਾ ਕੇ ਨਹਾ ਲਈਦਾ।
ਹਾਂ,
ਇਸ ਤੋਂ ਬਾਅਦ ਰੋਟੀ ਵਗੈਰਾ ਖਾ ਕੇ Then ਫਿਰ ਪੜ੍ਹ ਲਈਦਾ।
ਠੀਕ ਹੈ ਜੀ। ਨਹੀਂ ਨਹੀਂ ਨਹੀਂ, ਬਹੁਤ ਬਹੁਤ ਵਧੀਆ, ਵਧੀਆ ਕੁੜੀ ਹੈ ਜੀ। ਨਾਮ ਕੀ ਤੁਹਾਡਾ ਜੀ?
ਕੋਮਲਪ੍ਰੀਤ ਕੌਰ।
ਕੋਮਲਪ੍ਰੀਤ ਕੌਰ ਜੀ। ਕੋਮਲਪ੍ਰੀਤ, ਘਰ ਪਰਿਵਾਰ ਕੌਣ ਕੌਣ ਹੈ ਜੀ?
ਸਾਡੀ ਜੁਆਇੰਟ ਫੈਮਿਲੀ ਆ।
ਕਿਆ ਬਾਤ ਹੈ ਜੀ, ਇਹ ਵੀ ਕਿਤੇ ਨਾ ਕਿਤੇ ਚੀਜ਼ ਅੱਜ ਕੱਲ੍ਹ ਬਹੁਤ ਘੱਟ ਹੋ ਗਈ ਜੀ, ਜੁਆਇੰਟ ਫੈਮਿਲੀ ਹੈ ਨਾ ਜੀ। ਕਿੰਨੇ ਪਰਿਵਾਰ 'ਚ ਜਾਣੇ ਕਿੰਨੇ ਹੈ ਜੀ?
8।
8 ਜਾਣੇ। ਸਾਰੇ ਗਿਣਾਓ ਸਟੈਪ ਬਾਏ ਸਟੈਪ ਜੀ।
ਦਾਦਾ ਦਾਦੀ, ਇੱਕ ਮੇਰੀ ਮੰਮਾ।
ਨਹੀਂ, ਪਹਿਲਾਂ ਡੈਡੀ ਆਊਗਾ ਜੀ।
ਨਹੀਂ, ਮੇਰੇ ਡੈਡੀ ਹੈ ਨਹੀਂ।
ਅੱਛਾ, ਚਲੋ।
ਹਾਂਜੀ। ਅਤੇ ਇੱਕ ਮੇਰੇ ਵੱਡੇ ਡੈਡੀ, ਇੱਕ ਵੱਡੀ ਮੰਮਾ, ਇੱਕ ਮੇਰਾ ਭਰਾ, ਇੱਕ ਭਾਬੀ।
ਇੱਕ ਭਰਾ ਤੇ ਇੱਕ ਭਾਬੀ ਵੀ ਹੈਗੀ ਹੈ ਜੀ।
ਭਾਬੀ।
ਠੀਕ ਹੈ, 8 ਜਣੇ ਦੀ ਤੁਹਾਡੀ ਜਿਹੜੀ ਪ੍ਰੋਪਰ ਤੁਹਾਡੀ ਫੈਮਿਲੀ ਹੈ ਜੀ।
ਹੂੰ।
ਠੀਕ। ਕੀ ਨਾ ਤੁਹਾਨੂੰ ਸਭ ਤੋਂ ਵੱਧ ਤੁਹਾਡੀ ਬੌਂਡਿੰਗ ਬਣਦੀ ਵੀ ਜਾਂ ਤੁਸੀਂ ਉਹਦੇ ਕੋਲ ਜਾ ਕੇ ਬੜਾ ਖੁਸ਼ ਹੁੰਦੇ ਹੋ ਜੀ?
ਮੇਰੀ ਭਾਬੀ ਕੋਲ।
ਭਾਬੀ ਕੋਲ ਜੀ। ਭਾਬੀ ਦਾ ਸੁਭਾਅ ਕਿੱਦਾਂ ਦਾ ਜੀ?
ਬਹੁਤ ਵਧੀਆ।
ਬਹੁਤ ਵਧੀਆ। ਕਦੇ ਭਾਬੀ ਨਾਲ ਲੜਾਈ ਹੋਈ ਹੈ ਕਿਸੇ ਗੱਲ ਤੋਂ ਲੈ ਕੇ ਤੁਹਾਡੀ ਜੀ?
ਨਹੀਂ, ਲੜਾਈ ਤਾਂ ਨਹੀਂ ਹੋਈ, ਉਹੀ ਬਸ ਬੋਲਣੋਂ ਜੇ ਹਟ ਜਾਂਦੇ ਹਾਂ, ਫਿਰ ਆਪੇ ਬੋਲਣ ਲੱਗ ਜਾਂਦੇ।
ਠੀਕ ਹੈ ਜੀ, ਚਲੋ ਹਾਂ ਮਾੜਾ ਮੋਟਾ ਚਲੋ ਤੁਹਾਨੂੰ ਤਾਂ ਘਰ ਪਰਿਵਾਰ ਚੱਲਦੀ ਰਹਿੰਦਾ ਹੁੰਦਾ ਜੀ, ਕੋਈ ਬਹੁਤਾ ਵੱਡੀਆਂ ਗੱਲਾਂ ਨਹੀਂ ਹੈਗੀਆਂ ਜੀ।
ਹੂੰ।
ਕੀ ਲੱਗਦਾ ਕੀ ਹੈ ਵੀ ਯਾਰ ਸਾਡੇ ਪਰਿਵਾਰ ਦੇ ਵਿੱਚ ਸਾਨੂੰ ਜਿਹੜੀ ਆਹ ਚੀਜ਼ ਜਿਹੜੀ ਕਮੀ ਆ ਮਹਿਸੂਸ ਹੁੰਦੀ ਹੈ ਜੀ?
ਮੇਰੇ ਡੈਡੀ ਦੀ ਸਾਰਿਆਂ ਨੂੰ ਹੀ ਹੁੰਦੀ ਆ।
ਹੂੰ ਹੂੰ
ਕਈ ਵਾਰ ਵੱਡੇ ਡੈਡੀ ਹੁਣੀ ਰੋਣ ਵੀ ਲੱਗ ਜਾਂਦੇ ਆ ਵੀ ਜੇ ਉਹ ਹੁੰਦੇ ਤਾਂ ਕੁਛ ਹੋਰ ਮਾਹੌਲ ਹੋਣਾ ਸੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਡੈਡ ਮੈਂ ਕਦੋਂ ਹੋਈ ਸੀ ਉਹਨਾਂ ਦੀ, ਮੈਂ ਥੋੜ੍ਹਾ ਬਹੁਤਾ ਦੱਸਣਾ ਚਾਹੁੰਦੇ ਤੁਸੀਂ ਜੀ?
2008 'ਚ।
ਅੱਛਾ, 2008 ਦੇ ਵਿੱਚ ਹੋਈ ਸੀ। ਤੁਹਾਡੀ ਮੰਨ ਲਓ ਉਦੋਂ ਏਜ ਕਿੰਨੀ ਕੁ ਸੀ?
ਮੇਰੀ 2.5 ਕੁ ਸਾਲ।
ਓਕੇ, ਠੀਕ ਹੈ ਜੀ। ਕਦੇ ਤੁਹਾਨੂੰ ਕਦੇ ਕੋਈ ਚੀਜ਼ ਫੀਲ ਹੋਈ ਹੈ ਵੀ ਯਾਰ ਦੂਜੇ ਨੂੰ ਦੇਖਦੇ ਵੀ ਯਾਰ ਆਹ ਚੀਜ਼ ਦਾ ਹੋਣਾ, ਜਾਂ ਕਈ ਇੱਦਾਂ ਦਾ ਅਸੀਂ ਮਾੜਾ ਨਹੀਂ ਕਹਿੰਦੇ, ਕਈ ਪਰਿਵਾਰ ਜਾਂ ਕਈ ਜਵਾਕ ਇੱਦਾਂ ਦੇ ਮਿੱਤਰੋ ਨਾ ਜਿਹੜੇ ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ ਹੈਗੇ ਜੀ। ਤੁਸੀਂ ਦੇਖਣਾ ਅਨਾਥ ਆਸ਼ਰਮ ਬਣੇ ਪਏ ਨੇ, ਉੱਥੇ ਵੀ ਜਾ ਕੇ ਲੋਕੀ ਸਿੱਟੇ ਆਉਂਦੇ ਆ ਨਾ ਆਪਦੇ ਮਾਂ ਪਿਓ ਨੂੰ ਹੈਗੇ। ਤੁਹਾਨੂੰ ਕੀ ਲੱਗਦਾ ਵੀ ਉਹ ਚੀਜ਼ ਕਿਤੇ ਨਾ ਕਿਤੇ ਨਹੀਂ ਵੀ ਜਵਾਕ ਇੱਦਾਂ ਕਿਉਂ ਕਰਦੇ ਆ?
ਪਤਾ ਨਹੀਂ, ਉਹਨਾਂ ਨੂੰ ਵੈਲਿਊ ਨਹੀਂ ਹੁੰਦੀ ਆਪਦੇ ਪੇਰੈਂਟਸ ਦੀ, ਜਿਨ੍ਹਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਬਹੁਤ ਜ਼ਿਆਦਾ ਵੈਲਿਊ ਹੁੰਦੀ ਹੈ।
ਬਿਲਕੁਲ, ਬਹੁਤ ਬਹੁਤ ਸੋਹਣੀ ਸੋਚ ਹੈ ਤੁਹਾਡੀ, ਬਹੁਤ ਸੋਹਣੀ ਸੋਚ ਹੈ। ਕੀ ਲੱਗਦਾ ਕਿ ਮੰਮੀ ਲਈ ਯਾਰ ਆਹ ਚੀਜ਼ ਮੈਂ ਜ਼ਰੂਰ ਕਰੂੰਗੀ ਲਾਈਫ ਦੇ ਵਿੱਚ?
ਮੈਂ ਬਸ ਮੰਮੀ ਨੂੰ ਕਦੇ ਰੋਣ ਨਹੀਂ ਦੇਣਾ ਹੈਗਾ ਜਿਹੜੀਆਂ ਚੀਜ਼ਾਂ ਲਈ ਉਹ ਰੋਂਦੀ ਹੈ। ਬਸ ਕੁਛ ਆਪਦੇ ਆਪ 'ਤੇ ਡਿਪੈਂਡੈਂਟ ਹੋਣਾ।
ਹਾਂ ਚਲੋ, ਨਹੀਂ ਨਹੀਂ ਨਹੀਂ, ਬਹੁਤ ਬਹੁਤ ਸੋਹਣੀ ਸੋਚ ਹੈ, ਜ਼ਰੂਰ ਤੁਸੀਂ ਇੰਡੀਪੈਂਡੈਂਟ ਹੋਵੋ। ਕੀ ਲੱਗਦਾ ਕਿ ਵੀ ਪਰਿਵਾਰ ਦੇ ਵਿੱਚ ਜਦੋਂ ਮੰਮੀ ਦੇ ਲਾਈਫ ਦੇ ਵਿੱਚ ਕਿੰਨੀ ਕੁ ਚੇਂਜਿੰਗ ਆਈ ਇਸ ਤੋਂ ਬਾਅਦ, ਜਦ ਤੁਹਾਨੂੰ ਕੀ ਲੱਗਦਾ ਮੰਮੀ ਤੁਹਾਡੀ ਆਹ ਸੈਕਰੀਫਾਈ ਕਰਦੀ ਜਾ ਰਹੀ ਹੈ ਲਾਈਫ ਦੇ ਵਿੱਚ?
ਮੰਮੀ ਸਾਡੇ ਲਈ ਸਾਰਾ ਕੁਛ ਹੀ ਸੈਕਰੀਫਾਈਸ ਕਰਤਾ ਉਹਨਾਂ ਨੇ, ਮਤਲਬ ਆਪਦੀਆਂ ਜੇ ਕੁਛ ਮਤਲਬ ਅਸੀਂ ਲੈਣਾ ਗਾ, ਜੇ ਉਹਨੂੰ ਵੀ ਕਿਸੇ ਚੀਜ਼ ਦੀ ਨੀਡ ਆ, ਸਾਨੂੰ ਵੀ ਆ, ਬਟ ਉਹ ਆਪ ਨਹੀਂ ਲੈਂਦੀ ਹੈਗੀ, ਸਾਨੂੰ ਦਵਾ ਦਿੰਦੀ ਉਹ।
ਹੂੰ ਹੂੰ ਸੋ ਕਿਤੇ ਨਾ ਤੁਹਾਨੂੰ ਜਿਹੜੀ ਇਹ ਚੀਜ਼ ਆ ਉਹ ਫੀਲ ਹੁੰਦੀ ਹੈ।
ਯੈਸ।
ਹਾਂ ਚਲੋ ਤੁਸੀਂ ਜ਼ਰੂਰ ਪੈਸਾ ਕਮਾਓ, ਠੀਕ ਹੈ ਜੀ। ਫਿਰ ਤੁਸੀਂ ਵਧੀਆ ਕਾਰ ਕਿਹੜੀ ਸੋਚੇ ਵੀ ਯਾਰ ਆਹ ਪੱਕਾ ਕਰ ਲੈਣੀ ਲੈਣੀ, ਫਿਰ ਮੰਮੀ ਨੂੰ ਝੂਟੇ ਦਵਾਇਆ ਕਰਾਂਗੇ ਜੀ।
ਨਹੀਂ, ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਕਾਰ ਸੋਚੀ ਨਹੀਂ ਦਾ।
ਸ਼ੁਕਰ ਆ ਸੱਚਾ ਪਾਤਸ਼ਾਹ ਬਚ ਗਏ।
ਡਰਾਈਵਿੰਗ ਨਹੀਂ ਆਉਂਦੀ ਜੀ। ਉਹ ਸੋਚਿਆ ਹੈਗਾ ਵੀ ਯਾਰ ਅਸੀਂ ਆਹ ਵੱਡੀ ਗੱਡੀ ਜ਼ਰੂਰ ਲਵਾਂਗੇ ਜਾਂ ਕੋਠੀ ਪਾਵਾਂਗੇ ਜੀ, ਪਿੰਡ ਦੇ ਵਿੱਚ ਪਾਉਣੀ ਹੈ ਸ਼ਹਿਰ ਦੇ ਵਿੱਚ?
ਨਹੀਂ, ਕੋਠੀ ਸਾਡੇ ਹੈਗੀ ਆ, ਗੱਡੀ ਵੀ ਹੈਗੀ ਆ।
ਕੋਠੀ ਹੈਗੀ ਆ, ਚਲੋ ਕਿਆ ਬਾਤ ਹੈ ਜੀ। ਫਿਰ ਕੀ ਲੈ ਕੇ ਆਉਂਗੇ ਹੋਰ? ਕੀ ਲੱਗਦਾ ਵੀ ਯਾਰ ਚੰਗਾ ਪੈਸਾ ਹੈ ਤਾਂ ਆਹ ਚੀਜ਼ ਤਾਂ ਪੱਕਾ ਲੈ ਕੇ ਆਉਣੀ ਹੈ ਜੀ?
ਸਾਡੇ ਘਰੇ ਸਾਰਾ ਕੁਛ ਹੈਗਾ ਗਾ, ਬਸ ਅਸੀਂ ਤਾਂ ਆਪਦੇ ਆਪਦੇ ਪੈਸੇ ਕਮਾਉਣ ਲੱਗਣਾ ਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਪਰਮਾਤਮਾ ਤੁਹਾਨੂੰ ਹੋਰ ਵੀ ਦਿਨ ਦੁਗਣੀ ਚੌਗੁਣੀ ਤਰੱਕੀ ਬਖਸ਼ੇ, ਠੀਕ ਹੈ ਜੀ। ਇਹ ਚਲੋ ਵਧੀਆ ਗੱਲ ਆ ਵੀ ਚਲੋ ਹਰ ਇੱਕ ਪਰਿਵਾਰ ਦੇ ਵਿੱਚ ਤੁਸੀਂ ਜਿਹੜਾ ਖੁਸ਼ ਰਹੋ। ਬਹੁਤ ਬਹੁਤ ਸ਼ੁਕਰੀਆ ਭੈਣੇ ਮੇਰੇ ਚੌਂਤੀ ਬਾਜ਼ੀ, thank you so much. So ਮੇਰੇ ਤੋਂ ਇਸੇ ਅਸੀਂ ਇੱਕ ਛੋਟੀ ਜਿਹੀ ਗੱਲ, ਮੇਰਾ ਮਨ ਕੀਤਾ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਯਾਰ ਜੇ ਪਰਮਾਤਮਾ ਨੇ ਆਪਾਂ ਨੂੰ ਸਭ ਤੋਂ ਵੱਡੀ ਦਾਤ ਆ ਬਖਸ਼ੋ ਮਾਤਾ ਪਿਤਾ ਦੀ ਹੁੰਦੀ ਹੈ, ਕਦਰ ਕਰਨੀ ਚਾਹੀਦੀ ਹੈ ਯਾਰ ਨਾ। ਸੋ ਜਿਹਨਾਂ ਦੇ ਨਹੀਂ ਹੁੰਦੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਉਹ ਵੈਲਿਊ ਹੈ, ਉਹ ਜਿਹੜੀ ਘਾਟ ਹੈ ਉਹ ਜ਼ਰੂਰ ਮਹਿਸੂਸ ਹੁੰਦੀ। ਸੋ ਬਹੁਤ ਸਮਾਂ ਲਾ ਜਿਹੜੇ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਚਮਨਪ੍ਰੀਤ ਕੌਰ।
ਚਮਨਪ੍ਰੀਤ ਕੌਰ। ਕਿੱਥੋਂ ਮਹਾਰਾਜ ਜੀ?
ਧੂਰੀ ਤੋਂ।
ਧੂਰੀ ਤੋਂ ਜੀ। ਧੂਰੀ ਦੀ ਖਾਸ ਗੱਲ ਆ?
ਬਸ ਵਧੀਆ ਸਿਟੀ।
ਬਸ ਵਧੀਆ ਸਿਟੀ ਹੈ ਜੀ। ਕਿੱਥੇ ਜਾਣ ਨੂੰ ਫਿਰਦੇ ਹੋ?
ਨਿਊਜ਼ੀਲੈਂਡ।
ਨਿਊਜ਼ੀਲੈਂਡ ਜੀ। ਨਿਊਜ਼ੀਲੈਂਡ ਕਿਉਂ ਸੋਚਿਆ ਫਿਰ ਤੁਸੀਂ ਜੀ?
ਜਗ੍ਹਾ ਬਹੁਤ ਸੋਹਣੀ ਆ, ਇਸ ਕਰਕੇ ਮੇਰੀ ਫੈਮਿਲੀ ਵੀ ਉੱਧਰ ਰਹਿੰਦੀ ਆ।
ਅੱਜ ਤੁਹਾਡੀ ਫੈਮਿਲੀ ਨਿਊਜ਼ੀਲੈਂਡ ਹੈ।
ਮੇਰੇ ਸਿਸਟਰ ਜਾਂਦੀ ਆ।
ਇੱਕ ਤਾਂ ਸਕੀਆਂ ਸਿਸਟਰਾਂ ਹੁੰਦੀਆਂ ਨੇ ਜੀ।
ਸਕੇ ਰਹਿੰਦੇ ਆ।
ਜਮਾ ਸਕੀ ਜੀ?
ਹਾਂਜੀ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸਕੀ ਸਿਸਟਰ ਨੂੰ ਗਈ ਨੂੰ ਜੀ?
ਉਹਨਾਂ ਨੂੰ 4 ਸਾਲ।
4 ਸਾਲ ਹੋ ਗਏ। ਉਹਨਾਂ ਕੋਲ ਹੀ ਜਾਣਾ ਜੀ। ਉਹ ਕੀ ਕਹਿੰਦੇ ਵੀ ਨਿਊਜ਼ੀਲੈਂਡ ਦੀ ਕੀ ਕੀ ਗੱਲ ਸਾਨੂੰ ਵਧੀਆ ਲੱਗੀ ਵੀ ਤੂੰ ਬਈ ਇੱਥੇ ਆ?
ਹਾਂਜੀ। ਜਗ੍ਹਾ ਵੀ ਬਹੁਤ ਸੋਹਣੀ ਆ ਉੱਥੋਂ ਦੀ, ਨੇਚਰ ਵੀ ਵਧੀਆ।
ਹੂੰ ਹੂੰ
ਅਤੇ I think ਵਧੀਆ ਉੱਥੇ ਜੋਬ ਵਗੈਰਾ ਫੈਸਿਲਿਟੀਜ਼ ਬਹੁਤ ਵਧੀਆ ਨੇ।
ਹੂੰ ਫੈਸਿਲਿਟੀ ਦਾ ਬਹਾਨਾ ਨਹੀਂ ਹੁੰਦਾ ਜੀ, ਉਹ ਕਹਿ ਨਹੀਂ ਸਕਦਾ ਵੀ ਚੱਕਣ ਜਾ ਕੇ ਬੱਠਲ ਹੀ ਹੁੰਦੇ ਆ। ਉਹ ਮਜ਼ਾਕ ਕਰ, ਚਲੋ ਕੰਮ ਤਾਂ ਕਰਨਾ ਬੰਦਾ ਕਰਮ ਹੈ ਜੀ। ਠੀਕ ਹੈ ਜੀ। ਕੀ ਕਰਨਾ ਕੀ ਚਾਹੁੰਦੇ ਹੋ ਲਾਈਫ ਦੇ ਵਿੱਚ ਤੁਸੀਂ, ਵੀ ਸੋਚਿਆ ਹੋਵੇ ਕੁਛ?
ਮੈਂ ਨਰਸਿੰਗ ਕੀਤੀ ਹੈ ਅਤੇ ਜੋਬ ਲਈ ਅਪਲਾਈ ਕਰਨਾ ਉਹਦਾ ਪਹਿਲਾਂ ਸਟੱਡੀ ਕਰਕੇ ਹਾਇਰ ਸਟੱਡੀ ਲਈ।
ਅੱਛਾ, ਹੁਣ ਤੁਸੀਂ ਹਾਇਰ ਸਟੱਡੀ ਲਈ ਉੱਥੇ ਜਾ ਰਹੇ ਹੋ ਜੀ।
ਹਾਂਜੀ।
ਠੀਕ ਹੈ, ਚੰਗੀ ਗੱਲ ਹੈ ਜੀ। ਭੈਣ ਦਾ ਕੀ ਨਾਮ ਸੀਗਾ ਜੀ?
ਮਨਜੀਤ।
ਜਦੋਂ ਇੱਥੇ ਸੀ ਲੜਾਈ ਲੜੂਈ ਹੁੰਦੀ ਸੀ ਜੀ?
ਨਹੀਂ।
ਕਦੇ ਨਹੀਂ ਹੋਈ ਜੀ?
ਥੋੜ੍ਹੀ ਬਹੁਤ ਹੁੰਦੀ ਹੈ, ਜ਼ਿਆਦਾ ਨਹੀਂ।
ਭੈਣਾਂ ਭੈਣਾਂ 'ਚ ਪਿਆਰ ਹੈਗਾ ਜੀ?
ਹਾਂਜੀ।
ਅੱਜ ਵੀ ਹੈਗਾ ਜੀ?
ਹਾਂਜੀ, ਹੈਗਾ।
ਠੀਕ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ ਕੀ ਹੈ ਜੀ?
ਹਰਸ਼ਦੀਪ ਕੌਰ।
ਹਰਸ਼ਦੀਪ ਕੌਰ। ਕਿੱਥੋਂ ਮਹਾਰਾਜ ਜੀ?
ਹਥਨ ਤੋਂ।
ਹੈ ਕਿੱਥੋਂ ਜੀ?
ਹਥਨ, ਹਥਨ।
ਹਾਥਨ ਜੀ। ਇਹ ਕਿੱਥੇ ਜਾ ਗਿਆ ਜੀ?
ਬਮਾਲ ਕੋਲ।
ਪਿੰਡ ਬੜੇ ਕੱਬੇ ਕੱਬੇ ਤੁਹਾਡੇ ਇੱਧਰ ਹੈ ਜੀ।
ਹਾਂਜੀ।
ਹਾਥਨ ਜੀ।
ਹਾਂਜੀ।
ਕਿੰਨੀ ਵੋਟ ਕਿੰਨੀ ਹੈ ਉਸ ਪਿੰਡ ਦੀ ਜੀ?
ਅਰਾਊਂਡ 4000।
4000 ਵੋਟ ਹੈ ਜੀ, ਮਤਲਬ ਕਾਫੀ ਵੱਡਾ ਪਿੰਡ ਹੈ ਜੀ।
ਹਾਂਜੀ। ਹਾਂਜੀ।
ਕੀ ਕੀ ਫੈਸਿਲਿਟੀ ਹੁੰਦੀ ਜਿਹੜੀਆਂ ਤੁਹਾਨੂੰ ਪ੍ਰੋਵਾਈਡ ਲੱਗਦੇ ਨੇ ਵੀ ਆਹ ਚੀਜ਼ਾਂ ਪਿੰਡ 'ਚ ਹੈਗੀਆਂ ਹੈਗੀਆਂ ਨੇ ਤੇ ਆਹ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ ਜੀ?
ਮੈਨੂੰ ਲੱਗਦਾ ਸਾਰੀਆਂ ਫੈਸਿਲਿਟੀਜ਼ ਨੇ, ਜਿੱਦਾਂ ਕਿ ਹੋਰ ਵਿਲੇਜਿਸ ਨੂੰ ਜੇ ਕੋਈ ਵੀ ਮਤਲਬ ਕੋਈ ਵੀ ਫੈਸਿਲਿਟੀਜ਼, ਸਾਰੀਆਂ ਸ਼ੋਪਸ ਪ੍ਰੋਵਾਈਡਡ।
ਕੋਈ ਨਾ, ਸੋਚੋ ਸੋਚੋ ਸੋਚੋ, ਉਲਝੇ ਨਾ ਕੰਮ, ਪਿੰਡ ਵੱਡਾ ਨਾ, ਫੈਸਿਲਿਟੀ ਜ਼ਿਆਦਾ ਹੈ, ਉਲਝ ਗਿਆ ਕੰਮ ਜੀ। ਆਰਾਮ ਨਾਲ ਸੋ ਦੱਸੋ ਪਹਿਲਾਂ ਹਾਥਨ ਦੇ ਵਿੱਚ ਐਂ ਕਰਕੇ।
ਹਥਨ ਦੇ ਵਿੱਚ ਸਾਰੇ ਕੈਫੇਜ਼ ਔਰ ਬੁੱਕ ਸ਼ੋਪਸ, ਜਿਹੜੀ ਮੇਨਲੀ ਇੱਕ ਪ੍ਰੋਬਲਮ ਆਉਂਦੀ ਆ ਬੁੱਕਸ ਪਰਚੇਜ਼ ਕਰਨ ਲਈ, ਅਤੇ ਸਾਨੂੰ ਈਜ਼ੀਲੀ ਬੁੱਕਸ ਪ੍ਰੋਵਾਈਡ ਹੋ ਜਾਂਦੀਆਂ ਨੇ।
ਅੱਛਾ ਜੀ, ਮਤਲਬ ਤੁਹਾਡੇ ਪਿੰਡ ਦੀ ਇਹ ਗੱਲ ਖਾ, ਮਤਲਬ ਫਿਰ ਤਾਂ ਸ਼ਹਿਰ ਆ ਗਿਆ ਜਾਂ ਕਸਬਾ ਆ ਗਿਆ ਨਾ ਜੀ।
ਹਾਂਜੀ।
ਇੱਕ ਛੋਟਾ ਕੁ ਸ਼ਹਿਰ ਕਹਿ ਸਕਦੇ ਹਾਂ।
ਛੋਟਾ ਕੁ ਸ਼ਹਿਰ ਆ ਗਿਆ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਕਿੱਥੇ ਜਾਣ ਨੂੰ ਫਿਰਦੇ ਹੋ ਜੀ?
ਆਸਟ੍ਰੇਲੀਆ ਜਾਂ ਅਮਰੀਕਾ।
ਆਸਟ੍ਰੇਲੀਆ ਜਾਂ ਇਹ ਦੋ ਕਿਉਂ ਰੱਖੇ ਆ ਜੀ?
ਅਮਰੀਕਾ। ਜੇ ਇੱਕ ਇੱਕ ਪਲਾਨ ਫੇਲ ਹੋ ਗਿਆ ਤਾਂ ਦੂਸਰਾ ਹੈਗਾ।
ਹੈਂ ਬੈਕਅਪ ਨਾਲ ਹੁੰਦੇ ਚਾਹੀਦੇ ਬੰਦੇ, ਕਈ ਵਾਰੀ ਖਤਰਾ ਹੁੰਦਾ ਵੀ ਆਇਲ ਚੁੱਕੇ ਤੇ ਕੰਮ ਡਾਵਾਂ ਡੋਲ ਨਾ ਹੋ ਜਾਏ ਨਾ ਜੀ।
ਨਹੀਂ ਨਹੀਂ, ਆਸਟ੍ਰੇਲੀਆ ਦਾ ਐਕਚੁਅਲੀ ਸਕਸੈਸ ਰੇਟ ਘੱਟ ਆ ਤਾਂ ਕਰਕੇ।
ਫਿਰ ਚਲੋ ਤੁਸੀਂ ਸੋਚਿਆ ਵੀ ਚਲੋ USA ਨੂੰ ਟੱਪ ਜਾਂਗੇ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਮੇਰਾ ਮੇਨਲੀ ਸ਼ੌਂਕ ਹੈਗਾ ਰੀਡਿੰਗ ਬੁੱਕਸ, because ਜਦੋਂ ਆਪਾਂ ਬੁੱਕ ਰੀਡ ਕਰਦੇ ਹਾਂ ਤਾਂ ਆਪਣੀ ਪਰਸਨੈਲਿਟੀ ਹੋਰ ਡਿਵੈਲਪ ਹੁੰਦੀ ਹੈ।
ਯਾਰ ਇਦਾਂ ਦੇ ਜਵਾਕ ਹੁੰਦੇ ਅਸਲ, ਜਿਹੜੇ ਅਸਲ ਪੜ੍ਹਾਈ ਵਾਲੇ ਹੁੰਦੇ ਆ। ਪਤਾ ਲੱਗਦਾ ਨਹੀਂ ਵੀ ਮਤਲਬ ਪੜ੍ਹਾਈ ਵਾਲੀਆਂ ਗੱਲਾਂ ਬਾਤਾਂ ਕਰਦੀ ਹੈ। ਹਾਂ, ਹੁਣ ਤੁਸੀਂ ਇੱਧਰ ਦੇਖਿਓ, ਰੀਡ ਬੁੱਕ ਦਾ ਸ਼ੌਂਕ ਹੈ ਕਿ ਬੁੱਕ ਰੀਡ ਕਰਨ ਦਾ? ਹਾਂ, ਕਿਉਂ? ਮੈਨੂੰ ਪਤਾ ਸੀ। ਇਹ ਆਪਾਂ ਵੀ ਪਰਸਨੈਲਿਟੀ ਚੰਗੀ ਵਧੀਆ ਡਿਵੈਲਪ ਕਰੀਏ। ਦੇਖ ਕੁੜੀ ਕਿੰਨਾ ਸੋਹਣਾ ਪ੍ਰੋਫੈਸ਼ਨਲ ਲੈਵਲ ਦਾ ਬੋਲਦੀ ਹੈ, ਪਤਾ ਲੱਗਦਾ ਨਾ ਵੀ ਕਿਤਾਬਾਂ ਪੜ੍ਹਦੀ ਹੈ। ਤੂੰ ਕਿੰਨੀਆਂ ਕਿਤਾਬਾਂ ਪੜ੍ਹਦਾ? ਸੱਚ ਦੱਸੀ, ਝੂਠ ਨਾ ਬੋਲੀ। ਦੇਖ, ਕਦੇ ਕੋਈ ਕਿਤਾਬ ਨਹੀਂ ਪੜ੍ਹੀ ਹੈਗੀ।
ਮੈਂ ਤਾਂ ਪੜ੍ਹੀ ਨਹੀਂ।
ਕੀ ਲੱਗਦਾ ਕੀ ਹੈ ਵੀ ਯਾਰ ਆਪਾਂ ਨੂੰ ਵੀ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ ਨੇ, ਲਾਈਫ 'ਚ ਲਾਗੂ ਕਰਨੀਆਂ ਚਾਹੀਦੀਆਂ ਨੇ?
ਪੜ੍ਹਨੀਆਂ ਚਾਹੀਦੀਆਂ, ਨੌਲੇਜ ਆਉਂਦੀ ਆਪਾਂ ਨੂੰ।
ਪੜ੍ਹਨੀਆਂ ਚਾਹੀਦੀਆਂ। ਕੀ ਹੁੰਦੀ ਹੈ?
ਨੌਲੇਜ ਗੇਨ ਹੁੰਦੀ ਆ।
ਇਹ ਵੀ ਮਸਾਂ ਹੀ ਆਉਂਦੀ ਮੈਨੂੰ ਐ ਲੱਗਦਾ ਹੈ। ਨਾਮ ਕੀ ਹੈ? ਨਾਮ?
ਜਸ਼ਨਦੀਪ।
ਜਸ਼ਨ। ਕਿੱਥੋਂ ਬਈ?
ਲੱਡੇ ਤੋਂ।
ਲੱਡੇ ਤੋਂ। ਠੀਕ ਹੈ, ਠੀਕ ਹੈ, ਠੀਕ ਹੈ। ਤੂੰ ਕੀ ਕਰਨਾ ਚਾਹੁੰਦਾ ਲਾਈਫ ਦੇ ਵਿੱਚ?
ਬਾਹਰ ਹੀ ਜਾਣਾ।
ਕਿਹਦੇ ਨਾਲ?
ਜਾਣਾ ਤਾਂ ਇਕੱਲਾ ਹੀ ਆ।
ਅੱਛਾ, ਇਕੱਲਾ ਹੀ ਜਾਏਗਾ। ਠੀਕ ਹੈ। ਕਿਹੜੀ ਕੰਟਰੀ ਸੋਚਦਾ ਹੈ?
ਕਿਤੇ ਬਣ ਜੇ, ਕੈਨੇਡਾ ਬਣ ਜੇ, ਆਸਟ੍ਰੇਲੀਆ।
ਐਂ ਜਗ੍ਹਾ ਕਰਦਾ ਫਿਰ ਉਹ ਐਂ ਕੈਨੇਡਾ ਵਾਲਾ ਕਹਿ ਕੇ ਹੈਂ। ਠੀਕ ਹੈ, ਠੀਕ ਹੈ ਯਾਰ, ਕੈਨੇਡਾ ਵਗ ਜੇ, ਕਿਤੇ ਵੀ ਬਣ ਜੇ ਯਾਰ।
ਹਾਂ।
ਐਨਾ ਭੋਲਾ ਪੰਛੀ ਕਾਹਤੋਂ ਆ ਵੀ ਐ?
ਬਸ।
ਹੈਂ, ਯਾਰ ਮਿੱਤਰ ਹੈਗੇ ਆ?
ਹੈਗੇ ਬਹੁਤ।
ਕਿੱਥੇ ਆ ਯਾਰ ਮਿੱਤਰ ਜਿਹੜੇ ਤੇਰੇ ਵਧੀਆ ਖਾਸ ਖਾਸ ਯਾਰ ਮਿੱਤਰ ਆ?
ਉਰੇ ਤਾਂ ਨਹੀਂ ਕੋਈ ਹੈਗਾ, ਉਰੇ ਤਾਂ ਮੈਂ ਨਵਾਂ ਹੀ ਲੱਗਿਆ ਵੈਸੇ ਇੰਸਟੀਟਿਊਟ 'ਚ।
ਅੱਛਾ, ਨਵਾਂ ਹੀ ਲੱਗਿਆ। ਠੀਕ ਹੈ, ਠੀਕ ਹੈ, ਨਵਾਂ ਹੀ ਲੱਗਿਆ ਹੈ। ਤਾਂ ਕਰਦਾ ਕੀ ਹੂੰ ਜ਼ਿੰਦਗੀ 'ਚ ਵੈਸੇ? ਘਰੇ ਕੀ ਕਰਦਾ ਹੁੰਦਾ?
ਬਸ ਘਰੇ ਤਾਂ ਵਿਹਲੇ।
ਘਰੇ ਵੇਲੇ। ਡੰਗਰ ਪਸ਼ੂ
ਹੈਗੇ ਆ, ਘਰ ਤੇ ਸਾਂਭੀ ਜਾਂਦੇ ਆ।
ਕਰਦੇ ਸਾਹਮਣੇ ਹੈ। ਮਾੜਾ ਮੋਟਾ ਕੰਮ ਕੁਮ ਕਰਾ ਦਿਆ ਕਰੋ ਯਾਰ। ਹੈਂ, ਕਿੰਨੇ ਡੰਗਰ ਪਸ਼ੂ ਹੈ?
ਹੈਗੇ ਦੋ ਤਿੰਨ।
ਦੋ ਤਿੰਨ। ਨਾਂ ਨੂੰ ਰੱਖੇ ਹੋਏ ਨੇ?
ਨਾ ਨਾ।
ਬਿਨਾਂ ਨਾਮਾਂ ਤੋਂ ਹੀ ਨੇ?
ਹੂੰ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਇਹ ਹੁੰਦਾ ਵੀ ਕਹਿੰਦੇ ਨੇ ਵੀ ਯਾਰ ਬੰਦੇ ਨੂੰ ਵੈਸੇ ਤਾਂ ਸੈਟੀਸਫੈਕਸ਼ਨ ਦੇ ਕਿਸੇ ਕੰਮ 'ਚ ਹੁੰਦੀ ਨਹੀਂ, ਪਰ ਤੈਨੂੰ ਜ਼ਿੰਦਗੀ 'ਚ ਸੌਖਾ ਕੰਮ ਕਿਹੜਾ ਲੱਗਦਾ ਹੈ ਵੀ ਯਾਰ ਜੇ ਮੈਨੂੰ ਆਹ ਸੌਖਾ ਕੰਮ ਮਿਲ ਜੇ ਮੈਂ ਖੁਸ਼ ਹਾਂ ਲਾਈਫ ਦੇ ਵਿੱਚ, ਕੱਲੀ ਜੀਭ ਕੱਢਣ ਨੂੰ ਛੱਡ ਕੇ?
ਬਸ ਸੌਖਾ ਤਾਂ ਕੁਛ ਨਹੀਂ ਲੱਗਦਾ।
ਸੌਖਾ ਕੁਛ ਨਹੀਂ ਲੱਗਦਾ?
ਹੂੰ, ਔਖਾ ਹੀ ਆ ਸਾਰਾ ਕੁਛ।
ਔਖਾ ਹੀ ਹੈ ਸਾਰਾ ਕੁਛ। ਤੂੰ ਸੱਚੀ ਔਖਾ ਹੈ। ਕੋਈ ਡਿਪਰੈਸ਼ਨ ਆ ਲਾਈਫ ਦੇ ਵਿੱਚ? ਮੈਨੂੰ ਐਂ ਦੱਸ, ਕੋਈ ਪੜ੍ਹਾਈ ਦਾ ਲੋਡ ਹੋਵੇ ਫਿਰ ਉਹਦਾ ਲਿਆ ਕਰ।
ਨਹੀਂ।
ਪੜ੍ਹਾਈ ਦਾ ਵੀ ਲੋਡ ਨਹੀਂ, ਡਿਪਰੈਸ਼ਨ ਵੀ ਕੋਈ ਨਹੀਂ, ਬਾਹਰ ਦਾ ਵੀ ਕੋਈ ਚੱਕਰ ਇੱਧਰ ਬਣਦਾ ਬਣ ਜਾਣਦੇ ਹੈ। ਮਤਲਬ ਇਦਾਂ ਦੀ ਲਾਈਫ ਕਿਉਂ ਹੋਈ ਪਈ ਹੈ ਤੇਰੀ?
ਬਾਹਰ ਤੇ ਬਸ ਇੱਦਾਂ ਹੀ।
ਹੈਂ, ਇਦਾਂ ਹੀ ਹੈ। ਮਤਲਬ ਸੱਚ ਦੱਸੀ, ਕੋਈ ਚੀਜ਼ ਦਾ ਕੋਈ ਲੋਡ ਪਾ ਕੇ ਰੱਖਿਆ ਹੋਇਆ ਦਿਮਾਗ 'ਚ? ਸਵੇਰੇ ਚਲੋ ਰੂਟੀਨ ਕੀ ਗਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ?
ਬਸ ਸਵੇਰੇ ਉੱਠੀ ਦਾ, ਉਰੇ ਆਈ ਜਾਂਦਾ।
ਉੱਠ ਕੇ ਆ ਜਾਣਾ ਹੈ?
ਨਹਾ ਨੂਹ ਕੇ।
ਸ਼ੁਕਰ ਹੈ ਕਹਿ ਤਾ। ਅੱਛਾ ਚਲੋ ਨਹਾ ਧੋ ਕੇ ਤੂੰ ਇੱਥੇ ਆ ਗਿਆ, ਇੱਥੇ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਪੜ੍ਹਦਾ ਹੈ?
ਇੱਥੇ 2 ਵਜੇ ਤੱਕ ਬਸ।
2 ਵਜੇ ਤੋਂ ਬਾਅਦ?
ਬਸ ਘਰੇ ਵਗ ਜਾਈਦਾ।
ਘਰੇ ਜਾ ਕੇ?
ਬਸ ਘਰੇ ਜਾ ਕੇ ਮਾੜਾ ਮੋਟਾ ਪੜ੍ਹ ਲਈਦਾ ਫਿਰ।
ਮਤਲਬ ਪੜ੍ਹਦਾ ਘਰੇ ਜਾ ਕੇ ਮੁੰਡਾ, ਉਹ ਲੋਡ ਹੋਇਆ ਦਿਮਾਗ ਤੇ ਨਾ। ਕਿੰਨਾ ਟਾਈਮ ਪੜ੍ਹਦਾ ਸੱਚ ਦੱਸੀ, ਕਿੰਨੇ ਵਜੇ ਬਹਿਣਾ, ਕਿੰਨੇ ਵਜੇ ਉੱਠਦਾ?
ਘੰਟਾ ਕੁ, 5 ਕੁ ਵਜੇ।
5 ਵਜੇ ਬਹਿਣਾ, ਕਿੰਨੇ ਵਜੇ ਤੱਕ ਮਤਲਬ?
6 ਕੁ ਵਜੇ।
6 ਵਜੇ ਤੱਕ। ਕੀ ਪੜ੍ਹਦਾ ਹੁੰਦਾ ਸੱਚ ਦੱਸੀ?
ਬਸ ਆਹੀ ਆਈਲੈਟਸ ਦਾ, reading ਰੂਡਿੰਗ।
IELTS Reading ਰੂਟਿੰਗ ਦਾ। ਕੋਈ ਯਾਦ ਹੋਵੇ ਤੈਨੂੰ ਕੋਈ ਜਿਹੜਾ ਸਪੀਕਿੰਗ ਤੁਹਾਡੇ ਕਿਊ ਕਾਰਡ ਹੁੰਦਾ, ਕੋਈ ਮਾੜਾ ਮੋਟਾ ਇੱਕ ਅੱਧਾ ਪੈਰਾ?
ਨਹੀਂ।
ਚਲ ਆਪਦੀ ਇੰਟਰੋ ਦੇ ਯਾਰ, ਆਪਣੇ ਬਾਰੇ ਦੱਸ ਮਾੜਾ ਮੋਟਾ। ਆ ਮਾਈਕ ਫੜ, ਇੱਧਰ ਕੈਮਰੇ 'ਚ ਦੇਖ ਕੇ ਆਪਣੇ ਬਾਰੇ ਬੋਲਣਾ। ਮੇਰਾ ਨਾਂ ਭਾਈ ਆ ਹੈ, ਮੈਂ ਆਹ ਪਿੰਡ ਤੋਂ ਬਿਲੋਂਗ ਕਰਦਾ, ਮੇਰੀ ਮੰਮੀ ਦਾ ਨਾਂ, ਮੇਰੇ ਡੈਡੀ ਦਾ ਨਾਂ, ਠੀਕ ਹੈ, ਤੇ ਮੈਂ ਇੱਥੇ ਜਾਣ ਨੂੰ ਫਿਰਦਾ। ਬੋਲ ਇੱਧਰ ਦੇਖ ਕੇ proper।
My name is Jashandeep Singh. I am from Ladda near Sangrur. My father name is Charanjit Singh. My mother name is Jasvir Kaur. And my dream is go to abroad.
Go to abroad ਅੱਗੇ ਫॉर my higher study ਹੈ। ਹਾਂ, ਪੜ੍ਹਨ ਦੇ ਲਈ ਜਾਣਾ ਚਾਹੁੰਦਾ ਹੈ, ਠੀਕ ਹੈ।
ਹਾਂ।
ਸ਼ੌਂਕ ਤਾਂ ਦੱਸ ਇੰਗਲਿਸ਼ ਚ ਮਾੜਾ ਮੋਟਾ, ਇੱਕ ਸ਼ੌਂਕ ਦੱਸ ਇੰਗਲਿਸ਼, ਉਹ ਹਲਕਾ ਜਿਹਾ ਦੱਸ ਦੇ।
ਸ਼ੌਂਕ ਤਾਂ।
ਉਹ ਤਾੜੀਆਂ ਨਾਲ ਭਰਾ ਲਿਆ, ਬੜਾ ਚੰਗਾ ਮੁੰਡਾ, ਤਾੜੀ ਦੇਖ ਤੇਰੇ ਵੇਲੇ ਸਾਰੇ ਖੁਸ਼ ਹੋਏ।